ਸਿੱਖੀ ਸਿੱਖਿਆ ਗੁਰ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ Sanehra TV ਦੇ ਅੱਜ ਦੇ ਇਸ ਭਾਗ ਦੇ ਵਿੱਚ ਆਪ ਜੀ ਨੂੰ ਜੀ ਆਇਆਂ ਆਖਦਾ। ਜਿਵੇਂ ਕਿ ਆਪ ਜੀ ਜਾਣਦੇ ਹੋ, ਸਿੱਖੀ ਸਿੱਖਿਆ ਗੁਰ ਵਿਚਾਰ ਲੜੀ, ਜਿਸ ਦੇ ਵਿੱਚ ਅਸੀਂ ਸਿੱਖ ਫਿਲਾਸਫੀ ਦੇ ਅਲੱਗ-ਅਲੱਗ ਵਿਸ਼ਿਆਂ ਨੂੰ ਲੜੀਵਾਰ ਵਿਚਾਰਦੇ ਹਾਂ। ਉਸ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਦਾਸ ਨੇ ਆਪ ਜੀ ਨਾਲ ਗੁਰਮਤਿ ਰਹਿਣੀ ਵਿਸ਼ੇ ਦੀ ਵਿਚਾਰ ਸਾਂਝੀ ਕਰਨੀ ਸ਼ੁਰੂ ਕੀਤੀ ਸੀ। ਮੈਂ ਪਹਿਲਾਂ ਪਿਛਲੀ ਥੋੜ੍ਹੀ ਜਿਹੀ ਲੜੀ ਜੋੜ ਦਿਆਂ ਜੋ ਅਸੀਂ ਕਰ ਚੁੱਕੇ ਹਾਂ, ਫਿਰ ਅੱਜ ਦੇ ਭਾਗ ਦੀ ਵਿਚਾਰ ਸ਼ੁਰੂ ਕਰਾਂਗਾ। ਸਭ ਤੋਂ ਪਹਿਲਾਂ ਅਸੀਂ ਵਿਚਾਰਿਆ ਸੀ ਗੁਰਮਤਿ ਰਹਿਣੀ ਵਿਸ਼ੇ ਦੇ ਵਿੱਚ ਕਿ ਗੁਰਮਤਿ ਰਹਿਣੀ ਦਾ ਆਧਾਰ ਕੀ ਹੈ, ਸਾਡੀ ਰਹਿਣੀ ਗੁਰਮਤਿ ਰਹਿਣੀ ਕਿਵੇਂ ਬਣਦੀ ਹੈ, ਅਸੀਂ ਕਿਸ ਨੂੰ ਗੁਰਮਤਿ ਰਹਿਣੀ ਕਹਿੰਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਆਪਣਾ ਜੀਵਨ ਗੁਰੂ ਦੇ ਹੁਕਮ 'ਚ ਬਤੀਤ ਕਰਨਾ ਹੈ, ਤੇ ਦੂਸਰੀ ਗੱਲ ਆਪਣਾ ਜੀਵਨ ਅਕਾਲ ਪੁਰਖ ਦੇ ਭਾਣੇ 'ਚ ਬਤੀਤ ਕਰਨਾ ਹੈ। ਜੇ ਇਹ ਦੋ ਗੁਣ ਸਾਡੇ ਜੀਵਨ 'ਚ ਆ ਜਾਣ ਕਿ ਸਾਡਾ ਜੀਵਨ ਹਰ ਕਰਮ ਗੁਰੂ ਦੇ ਹੁਕਮ ਅਨੁਸਾਰ ਹੋਵੇ ਤੇ ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ, ਉਹਦੇ ਅਕਾਲ ਪੁਰਖ ਦੇ ਭਾਣੇ 'ਚ ਹੋਵੇ, ਫਿਰ ਸਾਡੀ ਰਹਿਣੀ ਗੁਰਮਤਿ ਰਹਿਣੀ ਬਣ ਜਾਂਦੀ ਹੈ। ਹੁਣ ਗੁਰਮਤਿ ਰਹਿਣੀ ਦੇ ਵਿੱਚ ਦੋ ਭਾਗ ਆ ਜਾਂਦੇ ਨੇ। ਇੱਕ ਉਹ ਕਰਮ ਜਿਹੜੇ ਸਿੱਖ ਨੇ ਕਰਨੇ ਨੇ, ਜਿਹੜੇ ਸਤਿਗੁਰੂ ਸਾਨੂੰ ਕਰਨ ਲਈ ਦੱਸਦੇ ਨੇ। ਦੂਸਰੇ ਜਿਨ੍ਹਾਂ ਤੋਂ ਸਾਨੂੰ ਮਨ੍ਹਾ ਕਰਦੇ ਨੇ ਕਿ ਇਹ ਕਰਮ ਤੁਸੀਂ ਨਹੀਂ ਕਰਨੇ। ਸਭ ਤੋਂ ਪਹਿਲਾਂ ਪਿਛਲੇ ਭਾਗ ਦੇ ਵਿੱਚ ਮੈਂ ਕਰਨਯੋਗ ਕਰਮਾਂ ਦੀ ਸ਼ੁਰੂਆਤ ਕੀਤੀ ਸੀ ਕਿ ਕਿਹੜੇ ਕਰਮ ਜਿਹੜੇ ਨੇ ਉਹ ਸਿੱਖ ਨੇ ਕਰਨੇ ਨੇ। ਉਹਦੇ ਵਿੱਚ ਜੋ ਕੁਝ ਮੈਂ ਆਪ ਜੀ ਨਾਲ ਵਿਚਾਰ ਚੁੱਕਾ, ਤਿੰਨ ਕਰਮ ਪਿਛਲੀ ਵਾਰੀ ਵਿਚਾਰੇ ਸੀ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ, ਗੁਰਬਾਣੀ ਪੜ੍ਹਨੀ ਹੈ, ਨਾਮ ਜਪਣਾ। ਦੂਸਰਾ ਕਰਮ ਸਦਾ ਸਤ ਸੰਗਤ ਕਰਨੀ ਹੈ, ਭੈੜੀ ਸੰਗਤ ਤੋਂ ਬਚਣਾ ਹੈ। ਤੇ ਤੀਸਰਾ ਸੀ ਸਦਾ ਸੱਚ ਬੋਲਣਾ, ਸੱਚੇ ਕਰਮ ਕਰਨੇ ਨੇ। ਇਹ ਤਿੰਨ ਚੀਜ਼ਾਂ ਜਿਸ ਵੇਲੇ ਸਾਡੇ ਜੀਵਨ 'ਚ ਆ ਜਾਂਦੀਆਂ ਨੇ ਤੇ ਸਾਡੀ ਗੁਰਮਤਿ ਰਹਿਣੀ ਦੀ ਸ਼ੁਰੂਆਤ ਹੋ ਜਾਂਦੀ ਹੈ। ਅੱਜ ਜਿਹੜਾ ਮੈਂ ਭਾਗ ਆਪ ਜੀ ਨਾਲ ਵਿਚਾਰਨਾ ਸ਼ੁਰੂ ਕਰਨ ਲੱਗਾ ਕਰਨਯੋਗ ਕਰਮਾਂ ਦੇ ਵਿੱਚ, ਮੈਂ ਕਿ ਆਪਣਾ ਜੀਵਨ ਸੰਤੋਖ ਵਿੱਚ ਬਿਤਾਉਣਾ ਹੈ। ਅਸਲ ਦੇ ਵਿੱਚ ਸੰਤੋਖ ਇੱਕ ਭਲੇ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਗੁਣ ਹੈ। ਜਿਹੜਾ ਬੰਦਾ ਤ੍ਰਿਸ਼ਨਾ ਦਾ ਮਾਰਿਆ ਹੋਇਆ, ਤ੍ਰਿਸ਼ਨਾ ਦਾ ਮਾਰਿਆ ਹੋਇਆ ਬੰਦਾ ਕਦੀ ਵੀ ਇੱਕ ਚੰਗਾ ਮਨੁੱਖ ਨਹੀਂ ਬਣ ਸਕਦਾ। ਕਿਉਂਕਿ ਉਹਦਾ ਧਿਆਨ ਜਿਹੜਾ ਉਹ ਹਰ ਵੇਲੇ ਇਸ ਗੱਲ ਵੱਲ ਹੁੰਦਾ ਕਿ ਮੈਂ ਆਪਣੀ ਦੌਲਤ ਕਿਵੇਂ ਵਧਾ ਲਵਾਂ, ਆਪਣੀਆਂ ਲੋੜਾਂ ਕਿਵੇਂ ਪੂਰੀਆਂ ਕਰਾਂ। ਜਿਹੜਾ ਇਸੇ ਚੱਕਰ 'ਚ ਰਹੇਗਾ, ਚੰਗਾ ਬੰਦਾ ਬਣਨ ਨਹੀਂ ਤਾਂ ਸੰਭਵ ਨਹੀਂ। ਤੇ ਗੁਰਮਤਿ ਰਹਿਣੀ ਦੇ ਵਿੱਚ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਹੈ ਕਿ ਸਾਨੂੰ ਇੱਕ ਭਲਾ ਮਨੁੱਖ ਬਣਾਇਆ ਗਿਆ, ਚੰਗਾ ਮਨੁੱਖ ਬਣਾਇਆ ਗਿਆ, ਪੂਰਨ ਮਨੁੱਖ ਬਣਾਇਆ ਗਿਆ। ਸੋ ਜਿਹੜੀ ਅਗਲੀ ਗੱਲ ਹੈ ਉਹ ਹੈ ਕਿ ਆਪਣਾ ਜੀਵਨ ਸੰਤੋਖ ਵਿੱਚ ਬਤੀਤ ਕਰਨਾ, ਬਿਤਾਉਣਾ। ਆਹ ਜਿਹੜਾ ਪਹਿਲਾ ਪਰਮਾਣਾ ਆਪ ਜੀ ਦੇ ਸਾਹਮਣੇ ਆ ਰਿਹਾ ਹੈ, ਇਹ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਬਿਖੈ ਠਗੌਰੀ ਜਿਨ ਜਿਨ ਖਾਈ, ਤਾ ਕੀ ਤ੍ਰਿਸ਼ਨਾ ਕਬਹੂ ਨਾ ਜਾਈ। ਜਿਸ ਮਨੁੱਖ ਨੇ ਵਿਸ਼ਿਆਂ ਦੀ ਠੱਗ ਬੂਟੀ ਖਾ ਲਈ, ਭਾਵ ਜਿਹਨੂੰ ਇਹ ਹੀ ਲਾਲਚ ਹੈ ਕਿ ਮੈਂ ਵੱਧ ਤੋਂ ਵੱਧ ਦੌਲਤ ਕਮਾ ਲਵਾਂ ਤੇ ਆਪਣੀ ਅਯਾਸ਼ੀ ਦੇ ਸਾਧਨ ਬਣਾ ਲਵਾਂ। ਅਯਾਸ਼ੀ ਦੇ ਸਾਧਨ ਬਣਾਉਣ ਲਈ ਦੌਲਤ ਦੀ ਲੋੜ ਹੈ। ਤਾ ਕੀ ਤ੍ਰਿਸ਼ਨਾ ਕਬਹੂ ਨਾ ਜਾਈ, ਉਹਦੀ ਤ੍ਰਿਸ਼ਨਾ ਫਿਰ ਕਦੀ ਜਾ ਹੀ ਨਹੀਂ ਸਕਦੀ, ਕਿਉਂਕਿ ਉਹਨੂੰ ਅਯਾਸ਼ੀਆਂ ਤੇ ਵੱਧਦੀਆਂ ਹੀ ਜਾਂਦੀਆਂ ਨੇ। ਜਿਹੜੀਆਂ ਬੁਰਾਈਆਂ ਨੇ ਉਹ ਤੇ ਇੱਕ ਵਾਰੀ ਆ ਜਾਣ, ਹਰ ਦਿਨ ਵੱਧਦੀਆਂ ਨੇ। ਔਰ ਜਿੰਨੇ ਵਿਕਾਰ ਨੇ ਉਹਨਾਂ ਦੀ ਐਸੀ ਖਿੱਚ ਹੈ ਕਿ ਬੰਦਾ ਇਹ ਭੁੱਲ ਹੀ ਜਾਂਦਾ ਕਿ ਮੈਂ ਕਰਮ ਜਿਹੜਾ ਕਰ ਰਿਹਾ ਇਹ ਠੀਕ ਹੈ ਜਾਂ ਗਲਤ ਕੰਮ ਹੈ। ਉਸ ਵੇਲੇ ਸਿਰਫ ਇਹ ਹੁੰਦਾ ਵੀ ਇਹਦਾ ਰਸ ਲੈ ਲਵਾਂ, ਤੇ ਉਹਦੇ ਵਾਸਤੇ ਪੈਸਾ ਚਾਹੀਦਾ ਹੁੰਦਾ, ਤਾਂ ਕਿ ਤ੍ਰਿਸ਼ਨਾ ਕਬੂ ਨਾ ਜਾਈ। ਸੁਖਮਨੀ ਬਾਣੀ ਦੇ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਫਲ ਮਨੋਰਥ ਬਿਰਥੈ ਸਭ ਕਾਜੈ। ਇਹ ਜੀਵਨ ਦੀ ਸਭ ਤੋਂ ਵੱਡੀ ਸੱਚਾਈ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸੰਤੋਖ ਤੋਂ ਬਿਨਾਂ ਰੱਜ ਕੋਈ ਨਹੀਂ ਸਕਦਾ। ਸਤਿਗੁਰੂ ਨੇ ਸਾਨੂੰ ਨਿਚੋੜ ਕੱਢ ਕੇ ਦੱਸ ਦਿੱਤਾ, ਬਿਨਾਂ ਸੰਤੋਖ ਨਹੀਂ ਕੋਈ ਰਾਜੈ। ਅਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਵੇਖ ਲਈਏ ਸਮਾਜ ਦੇ ਵਿੱਚ, ਜਿਨ੍ਹਾਂ ਨੇ ਬਹੁਤ ਦੌਲਤ ਕਮਾ ਲਈ, ਕੀ ਉਹ ਰੱਜ ਗਏ ਨੇ? ਕੀ ਉਹਨਾਂ ਨੂੰ ਸੰਤੋਖ ਆ ਗਿਆ? ਅਸੀਂ ਅੱਜ ਕੱਲ੍ਹ ਬੜਾ ਚਰਚਾ ਚੱਲਦਾ ਹੈ ਅਡਾਨੀ ਦਾ, ਉਹਦੀ ਗੱਲ ਕਰ ਲਈਏ। ਹੋਰ ਵੱਡੇ ਵੱਡੇ ਜਿੰਨੇ ਇਹ ਦੌਲਤਮੰਦ ਲੋਕ ਨੇ, ਵੱਡੇ ਵੱਡੇ ਇੰਡਸਟਰੀਜ਼ ਵਾਸਤੇ ਵਾਲੇ ਨੇ, ਧਨਾਢ ਲੋਕ ਨੇ, ਜੇ ਇਹ ਰੱਜ ਗਏ ਹੁੰਦੇ ਤਾਂ ਘੱਟੋ ਘੱਟ ਨਜਾਇਜ਼ ਤਰੀਕੇ ਨਾਲ ਪੈਸਾ ਕਮਾਉਣ ਦੀ ਤੇ ਮੁੜ ਕੇ ਨਾ ਨਾ ਸੋਚਦੇ। ਲੇਕਿਨ ਅੱਜ ਤਾਂ ਹਰ ਉਹ ਤਰੀਕਾ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਨਾਲ ਆਪਣੀ ਦੌਲਤ ਨੂੰ ਵਧਾਇਆ ਜਾ ਸਕੇ। ਉਹਦੇ ਨਾਲ ਭਾਵੇਂ ਦੇਸ਼ ਦਾ ਨੁਕਸਾਨ ਹੋ ਰਿਹਾ, ਭਾਵੇਂ ਲੋਕਾਂ ਦਾ ਨੁਕਸਾਨ ਹੋ ਰਿਹਾ, ਭਾਵੇਂ ਆਚਰਨਹੀਨਤਾ ਹੋ ਰਹੀ ਹੈ, ਸਭ ਕੁਝ ਕਰਨ ਨੂੰ ਤਿਆਰ ਨੇ। ਕਿਉਂ? ਕਿਉਂਕਿ ਜੀਵਨ ਦੇ ਵਿੱਚ ਸੰਤੋਖ ਨਹੀਂ ਆਇਆ। ਔਰ ਜੇ ਸੰਤੋਖ ਨਹੀਂ ਆਇਆ ਤੇ ਬੰਦਾ ਕਦੀ ਰੱਜ ਨਹੀਂ ਸਕਦਾ। ਇਹ ਅਸੀਂ ਰੋਜ਼ ਆਮ ਜੀਵਨ ਦੇ ਵਿੱਚ ਸਾਡੇ ਸਾਹਮਣੇ ਦੇਖ ਰਹੇ ਹਾਂ।
ਇੱਕ ਇਹ ਜਿਹੜਾ ਪ੍ਰਮਾਣ ਆਪ ਜੀ ਦੇ ਸਾਹਮਣੇ ਆ ਰਿਹਾ, ਬਾਬਾ ਫਰੀਦ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਸ਼ੇਖ ਫਰੀਦ ਜੀ ਬਖਸ਼ਿਸ਼ ਕਰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਰੁੱਖੀ ਸੁੱਖੀ ਖਾ ਲੈ ਤੂੰ ਤਾਂ ਠੰਡਾ ਪਾਣੀ ਪੀ ਲੈ। ਅਸਲ ਦੇ ਵਿੱਚ ਸਭ ਤੋਂ ਵੱਧ ਗਲਤ ਵਰਤੋਂ ਇਸ ਪ੍ਰਮਾਣ ਦੀ ਕੀਤੀ ਜਾਂਦੀ ਹੈ ਜਾਂ ਗਲਤ ਅਰਥ ਅਸੀਂ ਆਪੇ ਕੱਢ ਲੈਂਦੇ ਹਾਂ। ਇਹਦਾ ਭਾਵ ਅਸੀਂ ਕੱਢ ਲੈਂਦੇ ਹਾਂ ਜੀ ਕਿ ਰੁੱਖੀ ਸੁੱਖੀ ਰੋਟੀ ਖਾਣੀ ਚਾਹੀਦੀ ਹੈ, ਸੁਆਦਲੇ ਭੋਜਨ ਨਹੀਂ ਖਾਣੇ ਚਾਹੀਦੇ। ਬਾਬਾ ਫਰੀਦ ਸਾਹਿਬ ਇਹ ਨਹੀਂ ਕਹਿ ਰਹੇ, ਨਹੀਂ ਸਮਝਾ ਰਹੇ। ਉਹ ਤਾਂ ਕਹਿੰਦੇ ਫਰੀਦਾ ਦੇਖ ਪਰਾਈ ਚੋਪੜੀ, ਪਰਾਈ ਚੋਪੜੀ ਵੇਖ ਕੇ ਤੂੰ ਆਪਣਾ ਮਨ ਨਾ ਲਲਚਾਈ, ਉਹਦੇ ਵਾਸਤੇ ਨਾ ਤਰਸੀ ਜਾਈਂ। ਅੱਜ ਸਾਡੀ ਸਾਰੀ ਸਮੱਸਿਆ ਹੀ ਇਹ ਹੈ, ਅਸੀਂ ਪਰਾਏ ਸੁੱਖ ਨੂੰ ਵੇਖ ਕੇ ਜ਼ਿਆਦਾ ਪਰੇਸ਼ਾਨ ਹਾਂ। ਜਦੋਂ ਕੁਝ ਨਹੀਂ ਸੀ, ਤਰਸਦੇ ਸਾਂ ਇੱਕ ਸਾਈਕਲ ਹੋਵੇ, ਕਿਤੇ ਆਉਣ ਜਾਣ ਲਈ ਥੋੜ੍ਹੀ ਸੌਖ ਹੋ ਜਾਏਗੀ। ਅਕਾਲ ਪੁਰਖ ਨੇ ਸਾਈਕਲ ਦੇ ਦਿੱਤਾ, ਗੁਆਂਢੀ ਨੇ ਸਕੂਟਰ ਖਰੀਦ ਲਿਆ, ਸਾਡੀ ਨੀਂਦ ਹਰਾਮ ਹੋ ਗਈ ਵੀ ਗੁਆਂਢੀ ਕੋਲ ਤਾਂ ਸਕੂਟਰ ਹੈ ਅਤੇ ਮੈਂ ਸਾਈਕਲ 'ਤੇ ਹੀ ਹਾਂ। ਅਸੀਂ ਵੀ ਸਕੂਟਰ ਖਰੀਦ ਲਿਆ, ਗੁਆਂਢੀ ਨੇ ਕਾਰ ਖਰੀਦ ਲਈ। ਕਾਰ ਤੋਂ ਬਾਅਦ ਲਗਜ਼ਰੀ ਕਾਰ। ਕੰਮ ਖਲੋਂਦਾ ਕਿੱਥੇ ਹੈ? ਪੱਖੇ ਥੱਲੇ ਬੜੇ ਚੈਨ ਨਾਲ ਸੌਂਦੇ ਸਾਂ, ਨਹੀਂ ਸੀ ਪੱਖਾ ਛੱਤ 'ਤੇ ਵੀ ਸੌਂਦੇ ਰਹੇ, ਲੇਕਿਨ ਚਲੋ ਆਪਣੇ ਪੱਖਾ ਲੱਗ ਗਿਆ, ਗੁਆਂਢੀ ਦੇ ਘਰ ਕੂਲਰ ਆ ਗਿਆ, ਸਾਡੀ ਨੀਂਦ ਹਰਾਮ ਹੋ ਗਈ। ਸਾਡੇ ਕੂਲਰ ਆ ਗਿਆ, ਗੁਆਂਢੀ ਦੇ ਘਰ ਏਸੀ ਆ ਗਿਆ, ਸਾਡੀ ਫਿਰ ਨੀਂਦ ਹਰਾਮ ਹੋ ਗਈ। ਸਾਡੀ ਪਰੇਸ਼ਾਨੀ ਅਸਲ ਦੇ ਵਿੱਚ ਜਿਹੜੀ ਹੈ ਨਾ, ਉਹ ਪਰਾਇਆ ਸੁੱਖ ਵੇਖ ਵੇਖ ਕੇ ਅਸੀਂ ਜ਼ਿਆਦਾ ਦੁਖੀ ਹੋ ਰਹੇ ਹਾਂ। ਇੱਥੇ ਬਾਬਾ ਫਰੀਦ ਜੀ ਇਸ ਗੱਲ ਨੂੰ ਸਮਝਾ ਰਹੇ ਨੇ, ਸ਼ੇਖ ਫਰੀਦ ਜੀ ਇਹ ਕਹਿੰਦੇ ਨੇ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਭਾਵ ਆਪਣਾ ਜੋ ਕੁਝ ਅਕਾਲ ਪੁਰਖ ਨੇ ਤੈਨੂੰ ਦਿੱਤਾ ਹੈ, ਜੋ ਤੇਰੇ ਸਾਧਨ ਨੇ, ਉਹਨਾਂ ਉੱਤੇ ਪੂਰਾ ਸੰਤੋਖ ਕਰ ਲੈ, ਉਹਨਾਂ 'ਤੇ ਤ੍ਰਿਸ਼ਟ ਕਰ ਲੈ, ਤ੍ਰਿਸ਼ਨਾ ਛੱਡ ਦੇ, ਤ੍ਰਿਸ਼ਟ ਕਰ ਲੈ, ਸੁਖੀ ਹੋ ਜਾਏਗਾ। ਅੱਜ ਦਾ ਦੂਸਰਾ ਭਾਗ ਜਿਹੜਾ ਮੈਂ ਆਪ ਜੀ ਨਾਲ ਵਿਚਾਰਨਾ ਹੈ, ਉਹ ਹੈ ਲੋੜਵੰਦਾਂ ਤੇ ਦਇਆ ਕਰਨੀ ਹੈ। ਇਹ ਪ੍ਰਮਾਣ ਜੋ ਆਪ ਜੀ ਸਾਹਮਣੇ ਆ ਰਿਹਾ ਹੈ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਖਿੰਝੈ ਦਾੜ੍ਹੀ, ਆਮ ਤੌਰ ਤੇ ਬੰਦਾ ਜਿਸ ਵੇਲੇ ਬੜਾ ਕ੍ਰੋਧ 'ਚ ਹੁੰਦਾ ਤੇ ਹਉਮੈ ਹੁੰਦੀ ਹੈ, ਹਉਮੈ ਦਾ ਮਾਰਿਆ ਹੋਇਆ ਦਾੜ੍ਹੀ ਉੱਤੇ ਹੱਥ ਫੇਰ ਫੇਰ ਕੇ ਕਹਿੰਦਾ, ਮੈਂ ਤੈਨੂੰ ਵੇਖ ਲਾਂਗਾ, ਮੈਂ ਤੇਰਾ ਇਹ ਕਰ ਦਿਆਂਗਾ, ਮੈਂ ਤੇਰਾ ਉਹ ਕਰ ਦਿਆਂਗਾ, ਮੈਂ ਤੈਨੂੰ ਇੰਝ ਵਿਗਾੜ ਦਿਆਂਗਾ, ਤੂੰ ਮੈਨੂੰ ਜਾਣਦਾ ਨਹੀਂ। ਇਸ ਨੂੰ ਮੁਹਾਵਰੇ ਨੂੰ ਸਤਿਗੁਰੂ ਨੇ ਇੱਥੇ ਵਰਤਿਆ।
ਜਿਹੜੇ ਗਰੀਬਾਂ ਉੱਤੇ ਦਾੜ੍ਹੀ ਖਿੱਚਦੇ ਨੇ, ਭਾਵ ਉਹਨਾਂ ਉੱਤੇ ਗੁੱਸਾ ਵਿਖਾਉਂਦੇ ਨੇ, ਖਿੱਚਦੇ ਨੇ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਅਗਨੀ ਦੇ ਵਿੱਚ ਸਾੜਦਾ ਹੈ। ਅਗਨੀ ਦੇ ਵਿੱਚ ਸਾੜਨ ਦਾ ਮਤਲਬ ਕੀ ਹੈ? ਕਿ ਉਹ ਆਪਣੇ ਹੰਕਾਰ ਦੇ ਵਿੱਚ ਦੂਜਿਆਂ ਨੂੰ ਦੁਖੀ ਕਰਦੇ ਨੇ ਤੇ ਕ੍ਰੋਧ ਦੀ ਅੱਗ 'ਚ ਆਪ ਸੜਦੇ ਰਹਿੰਦੇ ਨੇ। ਆਪ ਵੀ ਤਾਂ ਗੁੱਸੇ ਦੀ ਅੱਗ 'ਚ ਨਾਲ ਸੜ ਰਿਹਾ ਨਾ। ਇੰਨਾ ਹੀ ਨਹੀਂ, ਇਸ ਗੱਲ ਦਾ ਅਸੀਂ ਸਦਾ ਖਿਆਲ ਰੱਖੀਏ ਕਿ ਉਸ ਅਕਾਲ ਪੁਰਖ ਦੇ ਘਰ ਸਦਾ ਨਿਆਂ ਹੈ, ਤੇਰੇ ਘਰ ਸਦਾ ਸਦਾ ਹੈ ਨਿਆਉ। ਜੇ ਇੱਥੇ ਕਿਸੇ ਗਰੀਬ ਦਾ ਨਾਲ ਦੁਖੀ ਕਰਾਂਗੇ, ਉਹਦਾ ਹੱਕ ਮਾਰਾਂਗੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਉਹ ਅਕਾਲ ਪੁਰਖ ਤੇ ਉਹਦਾ ਵੀ ਹੈ। ਸਮਾਂ ਉਹ ਵੀ ਆਏਗਾ ਜਿਸ ਲਈ ਸਾਨੂੰ ਉਹਦਾ ਵੀ ਹਿਸਾਬ ਦੇਣਾ ਪਏਗਾ। ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਇਸ ਫਰਮਾਨ 'ਚ ਸਭ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਤ ਸੰਤੋਖ ਦਇਆ ਧਰਮ ਸਿਗਾਰ ਬਣਾਵੋ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ। ਅਸੀਂ ਪਿਛਲੇ ਭਾਗ ਦੇ ਵਿੱਚ ਵਿਚਾਰਿਆ ਸੀ ਕਿ ਆਪਣਾ ਜੀਵਨ ਦੇ ਵਿੱਚ ਸੱਚ ਬੋਲਣਾ ਤੇ ਸੱਚੇ ਕਰਮ ਕਰਨੇ ਨੇ, ਸੱਤ ਹੋਣਾ ਚਾਹੀਦਾ ਸਾਡੇ ਜੀਵਨ 'ਚ। ਦੂਸਰਾ ਹੁਣੀ ਵਿਚਾਰਿਆ, ਸੰਤੋਖ ਵਾਲਾ ਜੀਵਨ ਹੋਣਾ ਚਾਹੀਦਾ, ਤ੍ਰਿਸ਼ਨਾ ਨਹੀਂ ਹੋਣੀ ਚਾਹੀਦੀ। ਅਸਲ ਦੇ ਵਿੱਚ ਧਰਮ ਦੇ ਤਿੰਨ ਗੁਣ ਨੇ, ਇੱਥੇ ਤਿੰਨਾਂ ਗੁਣਾਂ ਦੀ ਗੱਲ ਕੀਤੀ ਹੈ ਸਤਿਗੁਰੂ ਨੇ, ਸੱਤ, ਸੰਤੋਖ ਤੇ ਦਇਆ। ਇਹ ਤਿੰਨੋਂ ਗੁਣ ਸਾਡੇ ਜੀਵਨ ਦੇ ਵਿੱਚ ਆ ਜਾਣ ਤੇ ਸਮਝ ਲਓ ਧਰਮ ਆ ਗਿਆ ਸਾਡੇ ਅੰਦਰ, ਅਸੀਂ ਧਾਰਮਿਕ ਬਣ ਗਏ ਹਾਂ, ਸਾਡਾ ਧਰਮ ਨਾਲ ਸੰਬੰਧ ਬਣ ਗਿਆ। ਔਰ ਸਤਿਗੁਰੂ ਕਹਿੰਦੇ ਨੇ ਇਹਨਾਂ ਤਿੰਨਾਂ ਗੁਣਾਂ ਦਾ ਸ਼ਿੰਗਾਰ ਕਰ, ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵੋ। ਦਇਆ ਕੀ ਹੈ? ਕਿਸੇ ਦੀ ਦਰਦ ਦੇਖ ਕੇ ਪਸੀਜ ਜਾਣਾ, ਕਿਸੇ ਦੀ ਦਰਦ ਨੂੰ ਆਪਣਾ ਦਰਦ ਮਹਿਸੂਸ ਕਰਨਾ ਔਰ ਉਹਦੀ ਦਰਦ ਦੂਰ ਕਰਨ ਦੇ ਵਾਸਤੇ ਉਪਾਅ ਕਰਨਾ ਫੌਰੀ ਤੌਰ 'ਤੇ ਸ਼ੁਰੂ ਕਰ ਦੇਣਾ। ਚਾਹੇ ਸਾਨੂੰ ਉਹਦੀ ਸਰੀਰਕ ਸਹਾਇਤਾ ਦੀ ਉਹਨੂੰ ਲੋੜ ਹੈ ਸਾਡੀ, ਚਾਹੇ ਸਾਡੀ ਮਾਇਕ ਸਹਾਇਤਾ ਦੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੇ ਵੀ ਸਹਾਇਤਾ ਦੀ ਲੋੜ ਹੈ, ਔਰ ਉਹ ਸਹਾਇਤਾ ਅਸੀਂ ਤਾਂ ਹੀ ਕਰ ਸਕਾਂਗੇ ਜੇ ਸਾਡੇ ਜੀਵਨ ਦੇ ਵਿੱਚ ਦਇਆ ਹੈ। ਔਰ ਸਤਿਗੁਰ ਕਹਿੰਦੇ ਨੇ ਜੇ ਇਹ ਗੁਣ ਤੂੰ ਬਣਾ ਲਵੇਂ ਤੇ ਇੱਕ ਸਫਲ ਸੁਹਾਗਣ ਜੀਵ ਇਸਤਰੀ ਬਣ ਜਾਏਗਾ। ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋਂ, ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੰਗਾ ਲੱਗ ਪਏਗਾ। ਜੀਵ ਇਸਤਰੀ ਦੇ ਤੌਰ ਤੇ ਉਹਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ।
ਇਹ ਪ੍ਰਮਾਣ ਫਿਰ ਗੁਰੂ ਅਰਜਨ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਉਹਨਾਂ ਹੀ ਤਿੰਨਾਂ ਗੁਣਾਂ ਦੀ ਗੱਲ ਕਰਦੇ ਨੇ, ਪਰ ਇੱਥੇ ਨਾਲ ਇੱਕ ਗੱਲ ਹੋਰ ਕਹਿਤੀ, ਸਤ ਸੰਤੋਖ ਦਇਆ ਕਮਾਵੈ ਇਹ ਕਰਨੀ ਸਾਰ, ਆਪ ਛੱਡ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਿਰੰਕਾਰ। ਸਤ ਸੰਤੋਖ ਦਇਆ ਕਮਾਵੈ, ਇਹਨਾਂ ਨੂੰ ਕਮਾਉਣਾ ਹੈ, ਅਮਲੀ ਤੌਰ ਤੇ ਜੀਵਨ 'ਚ ਵਰਤਣਾ ਹੈ, ਇਹਨਾਂ ਦੀ ਕਮਾਈ ਕਰਨੀ ਹੈ। ਕਮਾਈ ਕਿਵੇਂ ਹੁੰਦੀ ਹੈ? ਜਿਸ ਲਈ ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਇਹਨਾਂ ਗੁਣਾਂ ਨੂੰ ਅਪਣਾ ਲੈਂਦੇ ਹਾਂ ਔਰ ਉਹਨਾਂ ਕਰਮਾਂ ਦੇ ਵਾਸਤੇ ਤਤਪਰ ਰਹਿੰਦੇ ਹਾਂ, ਇਹ ਹੈ ਕਮਾਈ ਕਰਨੀ। ਔਰ ਸਤਿਗੁਰੂ ਕਹਿੰਦੇ ਨੇ ਇਹ ਸਭ ਤੋਂ ਉੱਤਮ ਕਰਮ ਨੇ, ਇਹ ਕਰਨੀ ਸਾਰ, ਸਭ ਤੋਂ ਸ਼੍ਰੇਸ਼ਟ ਕਰਮ ਨੇ ਇਹ। ਇਹ ਤਿੰਨ ਕਰਮ ਸਤਿਗੁਰੂ ਦੱਸ ਰਹੇ ਨੇ, ਸਤ ਸੰਤੋਖ ਤੇ ਦਇਆ। ਸਤ ਸੰਤੋਖ ਦੀ ਵਿਚਾਰ ਆਪਾਂ ਪਹਿਲਾਂ ਕਰ ਚੁੱਕੇ ਹਾਂ, ਦਇਆ ਦੀ ਵਿਚਾਰ ਇਸ ਵੇਲੇ ਕਰ ਰਹੇ ਹਾਂ। ਆਪ ਛੱਡ ਸਭ ਹੋਏ ਰਹਿਣਾ ਜਿਸ ਦੇ ਪ੍ਰਭ ਨਿਰੰਕਾਰ। ਇੰਨੀ ਨਿਮਰਤਾ ਹੋਏਗੀ ਤਾਂ ਦਇਆ ਦਾ ਗੁਣ ਸਾਡੇ ਜੀਵਨ 'ਚ ਆਏਗਾ। ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਈਏ, ਚਰਨ ਧੂੜ ਬਣ ਗਏ ਸਾਰਿਆਂ ਦੀ, ਸਭ ਨੂੰ ਆਪਣੇ ਤੋਂ ਉੱਚਾ ਸਮਝਣ ਲੱਗ ਪਏ, ਆਪਣੇ ਤੋਂ ਚੰਗਾ ਸਮਝਣ ਲੱਗ ਪਏ, ਤਾਂ ਹੀ ਸਭ ਦੀ ਚਰਨ ਧੂੜ ਬਣ ਸਕਨੇ ਹਾਂ। ਆਪ ਛੱਡੇ ਬਗੈਰ ਨਹੀਂ ਹੋਣਾ, ਆਪਣੀ ਹਉਮੈ ਤਿਆਗੇ ਬਗੈਰ ਨਹੀਂ ਹੋਣਾ, ਆਪ ਛੱਡਣਾ ਪਏਗਾ, ਆਪ ਛੋੜ ਸਭ ਹੋਏ ਰਹਿਣਾ ਤਾਂ। ਔਰ ਇਹ ਦਾਤ ਅਕਾਲ ਪੁਰਖ ਕੋਲੋਂ ਮਿਲਦੀ ਹੈ। ਤੀਸਰਾ ਗੁਣ ਜਿਹੜਾ ਮੈਂ ਅੱਜ ਆਖਰੀ ਆਪ ਜੀ ਨਾਲ ਸਾਂਝਾ ਕਰਨਾ ਹੈ, ਮੈਂ ਹਰ ਭਾਗ ਦੇ ਵਿੱਚ ਇਸ ਤਰ੍ਹਾਂ ਤਿੰਨ ਤਿੰਨ ਗੁਣ ਜਿਹੜੇ ਨੇ ਆਪ ਜੀ ਨਾਲ ਸਾਂਝੇ ਕਰਦੇ ਜਾਵਾਂਗਾ। ਮੈਂ ਕਿ ਉੱਦਮ ਕਰਦਿਆਂ ਜੀਵਨ ਬਤੀਤ ਕਰਨਾ ਹੈ, ਆਲਸ ਨਹੀਂ ਕਰਨਾ। ਔਰ ਮੈਂ ਇੱਕ ਬੇਨਤੀ ਕਰਾਂ, ਆਲਸੀ ਕਦੀ ਸਿੱਖ ਨਹੀਂ ਹੋ ਸਕਦਾ। ਅਸੀਂ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜਾਈਏ, ਕਿਉਂਕਿ ਸਿੱਖ ਦਾ ਤੇ ਜੀਵਨ ਹੀ ਉੱਦਮ ਵਾਲਾ ਹੈ। ਸਿੱਖ ਨੂੰ ਵਿਹਲੜ ਨਹੀਂ ਬਣਾਇਆ, ਗ੍ਰਸਤੀ ਬਣਾਇਆ, ਔਰ ਗ੍ਰਸਤੀ ਦੇ ਵਾਸਤੇ ਉੱਦਮੀ ਹੋਣਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ, ਇੱਕ ਚੰਗਾ ਸਿੱਖ ਬਣਨ ਦੇ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨੀ, ਗੁਰਬਾਣੀ ਦਾ ਵਿਚਾਰ ਕਰਨਾ, ਸਤਸੰਗਤ ਕਰਨੀ, ਇਹ ਜ਼ਰੂਰੀ ਹੈ। ਆਲਸੀ ਆਦਮੀ ਨਹੀਂ ਕਰ ਸਕਦਾ। ਹੁਣ ਜਿਹੜਾ ਪਹਿਲਾ ਪ੍ਰਮਾਣ ਆ ਰਿਹਾ ਨਾ, ਉਹ ਇਸੇ ਗੱਲ ਨਾਲ ਸੰਬੰਧਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮਨਮੁਖ ਕਉ ਆਲਸ ਘਣੋ ਫਾਥੇ ਉਜਾੜੀ, ਫਾਥਾ ਚੁਗੈ ਨਿਤ ਚੋਗੜੀ ਲਗ ਬੰਧ ਵਿਗਾੜੀ, ਗੁਰ ਪ੍ਰਸਾਦੀ ਮੁਕਤ ਹੋਏ ਸਾਚੇ ਨਿਜ ਤਾੜੀ। ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਫਰਮਾਨ ਹੈ। ਮਨਮੁਖ ਕਉ ਆਲਸ ਘਣੋ। ਸਭ ਤੋਂ ਪਹਿਲੀ ਗੱਲ ਤੇ ਆਲਸੀ ਮਨਮੁਖ ਹੋ ਸਕਦਾ ਹੈ, ਗੁਰਮੁਖ ਕਦੀ ਆਲਸੀ ਨਹੀਂ ਹੁੰਦਾ। ਕਿ ਉਹਨੇ ਜਿਹਨੇ ਗੁਰੂ ਦੀ ਸਿੱਖ, ਗੁਰਮੁਖ ਦਾ ਕੀ ਭਾਵ ਹੈ? ਜਿਹਦਾ ਮੁਖ ਗੁਰੂ ਵੱਲ ਹੈ, ਜਿਹੜਾ ਗੁਰੂ ਦੇ ਸਨਮੁਖ ਰਹਿੰਦਾ ਹੈ, ਭਾਵ ਜਿਹੜਾ ਗੁਰੂ ਦੇ ਹੁਕਮ 'ਚ ਜੀਵਨ ਬਤੀਤ ਕਰਦਾ ਹੈ, ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਮੁਤਾਬਕ ਜੀਵਨ ਬਤੀਤ ਕਰਦਾ ਹੈ। ਤੇ ਮਨਮੁਖ ਹੈ ਜਿਹੜਾ ਆਪਣੇ ਮਨ ਦੇ ਪਿੱਛੇ ਲੱਗਦਾ ਹੈ।
ਮਨਮੁਖ ਜਿਹੜਾ ਹੈ, ਮਨ ਦੇ ਪਿੱਛੇ ਚੱਲਦਾ ਹੈ, ਉਹਨੂੰ ਕੋਈ ਸਵੇਰ ਦੀ ਇਹ ਮਹੱਤਤਾ ਨਹੀਂ ਅੰਮ੍ਰਿਤ ਵੇਲੇ ਦੀ ਕਿ ਅੰਮ੍ਰਿਤ ਵੇਲੇ ਉੱਠ ਕੇ ਮੈਂ ਕੋਈ ਭਲੇ ਕਰਮ ਕਰਨੇ ਨੇ, ਕੋਈ ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਦੀ ਵਿਚਾਰ ਕਰਨੀ ਹੈ, ਕੋਈ ਗੁਰੂ ਦਾ ਚੰਗਾ ਉਪਦੇਸ਼ ਲੈਣਾ, ਉਹਦਾ ਤਾਂ ਮਨੋਰਥ ਹੀ ਨਹੀਂ ਜੀਵਨ ਦਾ। ਉਸ ਅਕਾਲ ਪੁਰਖ ਨੂੰ ਯਾਦ ਕਰਨਾ ਹੀ ਨਹੀਂ ਉਹਦਾ, ਉਹਨੇ ਮਨ ਦੇ ਪਿੱਛੇ ਚੱਲਣਾ। ਉਹ ਇਸੇ ਗਲਤ ਰਾਹ ਦੇ ਉੱਤੇ ਪਏ ਨੇ, ਫਾਥੇ ਉਜਾੜੀ, ਉਜਾੜਾ ਕਰਨ ਵਾਲੇ ਰਾਹ ਦੇ ਉੱਤੇ ਪਏ ਹੋਏ ਨੇ। ਉਹਨਾਂ ਦਾ ਸਿਰਫ ਜੀਵਨ ਦਾ ਇੱਕ ਮਨੋਰਥ ਹੁੰਦਾ ਹੈ, ਵੱਧ ਤੋਂ ਵੱਧ ਪੈਸਾ ਕਮਾਉਣਾ, ਫਾਥਾ ਚੁੱਗਾ ਨਿਤ ਚੋਗੜੀ, ਔਰ ਕਿਸੇ ਤਰੀਕੇ ਨਾਲ ਆ ਜਾਏ ਪੈਸਾ, ਬਸ ਉਹ ਕਮਾਉਣਾ ਹੈ। ਲਗ ਬੰਧ ਵਿਗਾੜੀ, ਜੀਵਨ ਦਾ ਸਾਰਾ ਵਿਗਾੜ ਕਰ ਲਿਆ, ਸਾਰਾ ਜੀਵਨ ਅਜਾਈਂ ਕਰਤਾ। ਲੇਕਿਨ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਮਨਮੁਖ ਵੀ ਭਲਾ ਮਨੁੱਖ ਬਣ ਸਕਦਾ ਹੈ। ਕਿਵੇਂ ਬਣ ਸਕਦਾ? ਗੁਰ ਪ੍ਰਸਾਦੀ ਮੁਕਤ ਹੋਏ ਸਾਚੇ ਨਿਜ ਤਾੜੀ। ਜੇ ਗੁਰੂ ਦੀ ਸਿੱਖਿਆ ਲੈ ਲਵੇ, ਗੁਰੂ ਦਾ ਉਪਦੇਸ਼ ਲੈ ਲਵੇ, ਤੇ ਫਿਰ ਇਸ ਮਨ ਦੀ ਗੁਲਾਮੀ ਵਿੱਚੋਂ ਨਿਕਲ ਜਾਏਗਾ, ਮਨਮੁਖ ਤੋਂ ਗੁਰਮੁਖ ਬਣ ਜਾਏਗਾ। ਫਿਰ ਉਹਦੀ ਸੁਰਤ ਸਦਾ ਅਕਾਲ ਪੁਰਖ ਦੇ ਨਾਮ ਦੇ ਵਿੱਚ ਜੁੜੀ ਰਹੇਗੀ। ਅਕਾਲ ਪੁਰਖ ਦੇ ਭਾਣੇ ਦੇ ਵਿੱਚ, ਅਕਾਲ ਪੁਰਖ ਦੀ ਰਜ਼ਾ ਵਿੱਚ ਚੱਲਣਾ ਉਹਨੂੰ ਚੰਗਾ ਲੱਗੇਗਾ, ਭਲਾ ਲੱਗੇਗਾ। ਇਹ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਆਲਸ ਨਹੀਂ ਕਰਨਾ, ਉਦਮ ਕਰਨਾ ਹੈ। ਆ ਜੀਵਨ ਦਾ ਪੂਰਾ ਪੈਕੇਜ ਦੇ ਦਿੱਤਾ ਸਤਿਗੁਰੂ ਨੇ ਸਾਨੂੰ ਇਸ ਸ਼ਬਦ ਦੇ ਵਿੱਚ, ਇਹਨਾਂ ਦੋ ਪੰਕਤੀਆਂ ਦੇ ਵਿੱਚ ਜੀਵਨ ਦਾ ਪੂਰਾ ਪੈਕੇਜ ਦੇ ਦਿੱਤਾ। ਜੇ ਮਿਹਨਤ ਕਰਕੇ ਜੀਵਨ ਬਤੀਤ ਕਰਾਂਗੇ, ਪੈਸਾ ਕਮਾ ਕੇ ਲਿਆਵਾਂਗੇ, ਘਰ ਪਰਿਵਾਰ ਸੁਖੀ ਹੋਏਗਾ, ਬੱਚਿਆਂ ਦੀ ਪੜ੍ਹਾਈ ਹੋਏਗੀ, ਬੱਚਿਆਂ ਨੂੰ ਸੋਹਣੇ ਕੱਪੜੇ ਮਿਲਣਗੇ, ਬੱਚਿਆਂ ਦੀ ਲੋੜ ਦੀ ਹਰ ਚੀਜ਼ ਪੂਰੀ ਹੋਏਗੀ। ਉਦਮ ਕਰਿੰਦਿਆਂ ਜੀਉ ਤੂੰ, ਕਮਾਉਂਦਿਆਂ ਸੁੱਖ ਪੁੰਚ, ਘਰ ਪਰਿਵਾਰ ਸੁਖੀ ਹੋਏਗਾ। ਲੇਕਿਨ ਨਾਲ ਇੱਕ ਚੀਜ਼ ਹੋਰ ਬੜੀ ਜ਼ਰੂਰੀ ਹੈ, ਧਿਆਇੰਦਿਆਂ ਤੂੰ ਪ੍ਰਭੂ ਮਿਲ। ਉਸ ਅਕਾਲ ਪੁਰਖ ਨੂੰ ਸਦਾ ਯਾਦ ਰੱਖਣਾ ਹੈ। ਉਹਦਾ ਸਿਮਰਨ ਕੀਤਿਆਂ, ਉਹਦੇ ਵਿੱਚ ਚਿੱਤ ਜੋੜਿਆਂ, ਉਹਦੇ ਨਾਲ ਮਿਲਾਪ ਹੋ ਜਾਂਦਾ ਹੈ। ਅਕਾਲ ਪੁਰਖ ਨਾਲ ਮਿਲਾਪ ਕਰਨ ਦਾ ਇੱਕੋ ਤਰੀਕਾ ਹੈ, ਆਪਣਾ ਆਪ ਉਹਦੇ ਹਵਾਲੇ ਕਰ ਦਈਏ, ਹਰ ਵੇਲੇ ਉਹਦਾ ਧਿਆਨ ਸਾਡੇ ਚਿੱਤ 'ਚ ਰਵੇ, ਫਿਰ ਸਾਰੀਆਂ ਚਿੰਤਾ ਹੀ ਖਤਮ ਨੇ। ਅਕਾਲ ਪੁਰਖ ਨੂੰ ਹਿਰਦੇ 'ਚ ਵਸਾਇਆ ਹੋਇਆ, ਮਿਹਨਤ ਵਾਲਾ ਜੀਵਨ ਬਤੀਤ ਕਰ ਰਹੇ ਹਾਂ, ਕਮਾਈ ਕਰਕੇ ਘਰ ਪਰਿਵਾਰ ਨੂੰ ਸੁਖੀ ਰੱਖ ਰਹੇ ਹਾਂ, ਸਾਰਾ ਜੀਵਨ ਪੂਰਾ ਹੋ ਗਿਆ, ਕੰਪਲੀਟ ਹੋ ਗਿਆ, ਫਿਰ ਕਿਸ ਗੱਲ ਦੀ ਕਮੀ ਰਹਿ ਗਈ?
ਇਹ ਵੀ ਗੁਰੂ ਅਰਜਨ ਸਾਹਿਬ ਜੀ ਦਾ ਹੀ ਫਰਮਾਨ ਹੈ, ਜਿੱਥੇ ਸਤਿਗੁਰੂ ਨੇ ਇੱਕ ਬੜੀ ਕਮਾਲ ਦੀ ਸਿੱਖਿਆ ਦਿੱਤੀ ਹੈ ਸਾਨੂੰ। ਅਗਾਂਹ ਕੂ ਤਰਾਂਗ, ਪਿਛਾਂ ਫੇਰ ਨਾ ਮੋਢੜਾ, ਨਾਨਕ ਸਿਜ ਇਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਤੈਨੂੰ ਇਹ ਜੀਵਨ ਮਿਲਿਆ, ਇਹਦਾ ਫਾਇਦਾ ਚੁੱਕ ਲੈ। ਇਹੋ ਜਿਹੇ ਕਰਮ ਕਰਕੇ ਮੁੜ ਕੇ ਤੈਨੂੰ ਜਨਮ ਮਰਨ ਦੇ ਗੇੜ 'ਚ ਨਾ ਪੈਣਾ ਪਵੇ। ਸਿਜ ਇਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਇੱਥੋਂ ਅਸੀਂ ਹੁਣ ਸਿੱਖਿਆ ਲੈਣੀ ਹੈ ਕਿ ਜਿਹੜਾ ਕੰਮ ਸ਼ੁਰੂ ਕੀਤਾ ਫਿਰ ਪਿੱਛੇ ਨਹੀਂ ਹਟਣਾ। ਅਗਾਂਹ ਕੂ ਤਰਾਂਗ, ਪਿੱਛਾਂ ਫੇਰ ਨਾ ਮੋਢੜਾ, ਅੱਗੇ ਹੀ ਅੱਗੇ ਵਧਣਾ ਹੈ। ਜੀਵਨ ਦੇ ਵਿੱਚ ਅੱਗੇ ਵਧਣ ਵੱਲ ਹੀ ਸੋਚਣਾ ਹੈ, ਕਦੀ ਪਿੱਛੇ ਪਿੱਠ ਨਹੀਂ ਕਰਨੀ, ਕਦੀ ਮੋਢਾ ਪਿੱਛੇ ਨਹੀਂ ਕਰਨਾ। ਇੱਕ ਗੱਲ ਅਕਸਰ ਕਹੀ ਜਾਂਦੀ ਹੈ, ਇੱਥੇ ਮੈਂ ਥੋੜ੍ਹੀ ਆਪ ਜੀ ਨਾਲ ਵਿਚਾਰਦੇ ਹਾਂ ਕਿ ਜੀ ਜਿਹੜੀ ਅਸੀਂ ਗੱਲ ਕਹਿੰਦੇ ਹਾਂ ਸੰਤੋਖ ਦੀ, ਜੇ ਸਾਰਿਆਂ ਨੂੰ ਸੰਤੋਖ ਆ ਜਾ ਫਿਰ ਤੇ ਤਰੱਕੀ ਖਤਮ ਹੋ ਜਾਏਗੀ। ਫਿਰ ਜਿਹਨੂੰ ਲੋੜ ਦੀਆਂ ਲੋੜਾਂ ਪੂਰੀਆਂ ਹੋ ਗਈਆਂ, ਲੋੜ ਜੋਗੇ ਪਦਾਰਥ ਹੋ ਗਏ, ਫਿਰ ਬੰਦਾ ਉੱਦਮ ਹੀ ਨਹੀਂ ਕਰੇਗਾ। ਬਸ ਇਹ ਫਰਕ ਹੈ ਸਿੱਖ ਦੇ ਵਿੱਚ ਤੇ ਆਮ ਆਦਮੀ ਦੇ ਸੋਚਣੇ ਦੇ ਵਿੱਚ। ਸਿੱਖ ਆਪਣਾ ਕਰਮ ਨਹੀਂ ਛੱਡਦਾ, ਤ੍ਰਿਸ਼ਨਾ ਦਾ ਮਾਰਿਆ ਨਹੀਂ ਕਰਦਾ, ਹਉਮੈ ਦਾ ਮਾਰਿਆ ਨਹੀਂ ਕਰਦਾ। ਇਸ ਕਰਕੇ ਨਹੀਂ ਕਰਦਾ ਕਿ ਹੋਰ ਦੌਲਤ ਕਮਾ ਲਵਾਂ, ਲੇਕਿਨ ਆਪਣਾ ਫਰਜ਼ ਸਮਝਦਾ। ਉਹਦੇ ਨਾਲ, ਉਹਦੇ ਕੰਮ ਕਰਨ ਦੇ ਨਾਲ, ਉਹਦੇ ਕਿਰਤ ਕਰਨ ਦੇ ਨਾਲ, ਉਹਦੇ ਫੈਕਟਰੀ ਚਲਾਉਣ ਦੇ ਨਾਲ, ਉਹਦੇ ਵੱਡਾ ਕਾਰੋਬਾਰ ਬਣਾਉਣ ਦੇ ਨਾਲ ਹੋਰ ਕਈਆਂ ਨੂੰ ਰੁਜ਼ਗਾਰ ਮਿਲਦਾ ਹੈ। ਉਹ ਅਕਾਲ ਪੁਰਖ ਦਾ ਇਸ ਗੱਲ 'ਤੇ ਹੀ ਸ਼ੁਕਰਾਨਾ ਕਰਦਾ ਹੈ ਕਿ ਅਕਾਲ ਪੁਰਖ, ਤੂੰ ਮੇਰੇ ਰਾਹੀਂ ਇਹਨਾਂ ਦੀ ਪਾਲਣਾ ਕਰ ਰਿਹਾ, ਤੂੰ ਮੈਨੂੰ ਇੰਨੇ ਜੋਗਾ ਬਣਾਇਆ, ਮੈਂ ਹੋਰ ਕਈ ਜੀਵਾਂ ਦਾ ਜੀਵਨ ਜਿਹੜਾ ਉਹਨੂੰ ਸੌਖਾ ਬਣਾਉਣ ਦਾ ਸਾਧਨ ਬਣ ਗਿਆ। ਇਹ ਜੀਵਨ ਦੇ ਮਨ ਦਾ ਚਾਅ ਹੈ, ਸਿੱਖ ਦੇ ਮਨ ਦਾ ਚਾਅ। ਇਸ ਕਰਕੇ ਸਿੱਖ ਆਲਸੀ ਨਹੀਂ ਹੁੰਦਾ, ਸਾਰੀ ਜ਼ਿੰਦਗੀ ਉੱਦਮ ਕਰਦਾ ਹੈ, ਲੇਕਿਨ ਤ੍ਰਿਸ਼ਨਾ ਦਾ ਮਾਰਿਆ ਨਹੀਂ ਕਰਦਾ, ਸੰਤੋਖ 'ਚ ਰਹਿ ਕੇ ਕਰਦਾ। ਇਸੇ ਕਰਕੇ ਸਤਿਗੁਰੂ ਨੇ ਇੱਥੇ ਸਾਨੂੰ ਸਮਝਾਇਆ, ਅਗਾਂਹ ਕੂ ਤਰਾਂਗ, ਪਿੱਛਾਂ ਫੇਰ ਨਾ ਮੋਢੜਾ, ਅੱਗੇ ਵੱਧ, ਮੋਢਾ ਪਿੱਛੇ ਨਹੀਂ ਕਰਨਾ। ਇੱਕ ਵਾਰੀ ਜਿਸ ਕੰਮ ਨੂੰ ਹੱਥ ਪਾ ਲਿਆ ਫਿਰ ਉਹਨੂੰ ਪੂਰਾ ਕਰਕੇ ਛੱਡਣਾ ਹੈ, ਪਿੱਛੇ ਨਹੀਂ ਹਟਣਾ। ਇਹ ਹੈ ਸਿੱਖ ਦਾ ਜੀਵਨ, ਇਹ ਹੈ ਸਿੱਖ ਦੇ ਕਰਮ ਜਿਹੜੇ ਸਿੱਖ ਨੇ ਕਰਨੇ ਨੇ। ਵਿਸ਼ਾ ਬਹੁਤ ਵੱਡਾ ਸਾਰਾ ਹੈ, ਮੈਂ ਇਸ ਕਰਕੇ ਛੋਟੇ ਛੋਟੇ ਭਾਗਾਂ 'ਚ ਆਪ ਜੀ ਦੇ ਨਾਲ ਵਿਚਾਰ ਰਿਹਾ, ਕਿਉਂਕਿ ਛੋਟਾ ਜਿਹੜਾ ਵੇਖਣ ਦੇ ਵਿੱਚ ਸਹੂਲੀਅਤ ਹੁੰਦੀ ਹੈ। ਲੇਕਿਨ ਇਹ ਕਰਨਯੋਗ ਕਰਮ ਦਾ ਭਾਗ ਅਜੇ ਚੱਲੇਗਾ। ਮੈਂ ਬਹੁਤ ਛੇਤੀ 2-3 ਦਿਨਾਂ ਦੇ ਵਿੱਚ ਹੀ ਇਸ ਦਾ ਤੀਸਰਾ ਭਾਗ, ਗੁਰਮਤਿ ਰਹਿਣੀ ਦਾ ਚੌਥਾ ਭਾਗ ਤੇ ਕਰਨਯੋਗ ਕਰਮਾਂ ਦਾ ਤੀਸਰਾ ਭਾਗ ਲੈ ਕੇ ਆ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ। ਮੈਂ ਜਿਹੜੀ ਇੱਕ ਬੇਨਤੀ ਹਰ ਵਾਰੀ ਅਖੀਰ 'ਤੇ ਕਰਦਾ ਕਿ ਜੇ ਆਪ ਜੀ ਨੇ ਮੇਰਾ ਚੈਨਲ Sanehra TV ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਉਸ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਜਦੋਂ ਮੈਂ ਕੋਈ ਵੀਡੀਓ ਆਪ ਜੀ ਨਾਲ ਸਾਂਝਾ ਕਰਾਂ, ਆਪ ਜੀ ਤੱਕ ਪਹੁੰਚ ਜਾਏ। ਇੱਕ ਜ਼ਰੂਰੀ ਬੇਨਤੀ, ਆਪਣੇ ਕਮੈਂਟਸ ਜ਼ਰੂਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਆਪਣੇ ਸੁਝਾਅ ਵੀ ਦਿਆ ਕਰੋ, ਆਪ ਜੀ ਨੂੰ ਕਿਹੋ ਜਿਹਾ ਲੱਗਾ। ਆਪ ਜੀ ਦੇ ਸੁਝਾਵਾਂ ਨਾਲ ਜਿੱਥੇ ਮੈਨੂੰ ਹੌਸਲਾ ਮਿਲਦਾ ਹੈ, ਉੱਥੇ ਆਪਣੀਆਂ ਗਲਤੀਆਂ ਨੂੰ ਸੁਧਾਰਨ ਦਾ ਵੀ ਮੌਕਾ ਮਿਲਦਾ ਹੈ। ਜੇ ਆਪ ਜੀ ਨੂੰ ਗੁਰਮਤਿ ਫਿਲਾਸਫੀ ਨੂੰ ਸਮਝਣ ਦਾ ਸ਼ੌਕ ਹੈ ਤੇ ਮੇਰੀ ਇਹ ਲੜੀ ਜਿਹੜੀ ਹੈ ਸਿੱਖੀ ਸਿੱਖਿਆ ਗੁਰ ਵਿਚਾਰ, ਇਹਦੇ ਵਿੱਚ ਗੁਰਮਤਿ ਫਿਲਾਸਫੀ ਦੇ ਵਿਸ਼ੇ ਹੀ ਮੈਂ ਵਿਚਾਰਦਾ। ਬਾਕੀ ਵੀ ਬਹੁਤ ਸਾਰੇ ਵਿਸ਼ੇ ਵਿਚਾਰੇ ਜਾ ਚੁੱਕੇ ਨੇ, ਅੱਗੋਂ ਵੀ ਆਉਂਦੇ ਰਹਿਣਗੇ। ਜੇ ਆਪ ਜੀ ਗੁਰਮਤਿ ਫਿਲਾਸਫੀ ਸਮਝਣਾ ਚਾਹੁੰਦੇ ਹੋ ਤੇ ਇਸ ਵਿਸ਼ੇ ਦੇ ਜਿਹੜੇ ਬਾਕੀ ਭਾਗ ਨੇ ਉਹ ਵੀ ਆਪ ਜੀ ਜ਼ਰੂਰ ਦੇਖੋ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।